ਮੋਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਤੁਹਾਡੇ ਧਿਆਨ 'ਚ ਹੋਵੇਗਾ ਯੂ ਐਪੀ ਆ ਦੇ ਅੰਡਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਉਹਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਰਸਟ ਕੀਤਾ ਸੀਗਾ ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਐਨਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ ਜਿਹੜੇ ਦੋ ਬੰਦੇ ਇੱਕ ਕਰਨ ਗੁਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਵਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ ਸ਼ਰਨਪ੍ਰੀਤ ਏਲੀਅਸ ਸਣੀ ਇਹ ਵੌਂਟਿਡ ਸੀਗਾ ਸਾਨੂੰ ਜਦੋਂ ਇਹ ਕਰਨ ਕਰਨ ਦਾ ਸਾਥੀ ਸੀਗਾ ਕਰਨ ਜੀਦਾ ਇਹ ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ ਜਿਹੜਾ ਸ਼ਰਨਪ੍ਰੀਤ ਸਣੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵੌਂਟਿਡ ਸੀਗਾ ਤੇ ਜਦੋਂ ਕਰਨ ਗੁਜਰਪੁਰੇ ਜਿਹੜਾ ਕੱਲ ਫੜਿਆ ਗਿਆ ਉਸ ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਤਾਂ ਦਾ ਵਿਅਕਤੀ ਹੈ ਇਹ ਮੁਹਾਲੀ ਦੇ ਵਿੱਚ ਹੀ ਬਿਲੋਂਗਿੰਗ ਏਰੀਆ ਦੇ ਵਿੱਚ ਅ ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਇਹ ਸਾਡੀ ਟੀਮ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ 4:35 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦੇਖਿਆ ਸਾਨੂੰ ਉਹਨਾਂ ਆਇਡੈਂਟੀਫਾਈ ਹੋਇਆ ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਵੱਲੋਂ ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭਜ ਲਿਆ ਤੇ ਤੇਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ ਬਰੀਫ ਇਨਕਾਉਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਧ ਦੇ ਉੱਤੇ ਜਿਹੜੀ ਸੀਗੀ ਉਹ ਬੁਲੇਟ ਇੰਜਰੀ ਹੋ ਗਈ ਤੇ ਉਸ ਤੋਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਸਰ ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੇ ਇਹਦੇ ਕੋਲ ਆਪਾਂ ਗੱਲ ਕਰੀਏ ਰਿਕਵਰ ਕੀ ਕੀ ਹੋਇਆ ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ ਉਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਸੀ ਕਿਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ ਲਾਈਵ ਰਾਉਂਡਸ ਤੇ ਅੱਜ ਜਿਹੜੀ ਹੈਗੀ ਆ ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ ਦੋ ਰਾਉਂਡਸ ਜਿਹੜੇ ਹੈਗੇ ਸਾਨੂੰ ਫਿਲਹਾਲ ਮਿਲੇ ਬਾਕੀ ਡਿਟੇਲ ਸਾਡੀ ਪੁੱਛਗੀਆਂ ਚ ਵੀ ਜਾ ਹਮਨੇ ਆ ਰਿਹਾ ਸਤਿ ਇਹ ਇਹਦਾ ਜਿਹੜਾ ਕਨੈਕਸ਼ਨ ਹੈ ਇੱਕ ਹੈਪੀ ਪਾਸੀਆਂ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ ਜਿਹੜਾ ਕਿ ਮੋਡਿਊਲ ਓਪਰੇਟ ਕਰ ਰਿਹਾ ਸੀਗਾ ਇਹ ਸਾਰੇ ਉਹਦੇ ਅਸੋਸੀਏਟਸ ਨੇ ਤੇ ਉਹਦੇ ਸਾਥੀ ਨੇ ਠੀਕ ਹੈ ਤੇ ਸਨ ਹੁਣ ਤੱਕ ਦੀ ਜਾਣਕਾਰੀ ਕਿ ਕ੍ਰਾਸ ਬਾਰਡਰ ਜਿਹੜੇ ਆਰਮਸੈਂਡ ਦੀ ਸਪਲਾਈ ਵਗੈਰਾ ਜਾਂ ਤਸ਼ਕਰੀ ਵਗੈਰਾ ਵੀ ਇਹਦੇ ਚ ਵੀ ਸ਼ਾਮਿਲ ਰਹੇ ਨੇ ਜੀ ਬਿਲਕੁਲ ਇਹ ਜਿਹੜਾ ਜਿਹੜਾ ਸ਼ਰਮਪ੍ਰੀ ਤੇ ਲਈ ਸਣੀ ਹੈ ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜੇ ਜੁਲਾਈ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇੱਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ ਉਹਦੇ ਵਿੱਚ ਇਨਵੋਲਡ ਸੀਗਾ ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ ਫਿਰ ਇਹ ਇਕੱਲਾ ਹੀ ਸੀ ਅੱਜ ਕੋਈ ਨਾਲ ਹੋਰ ਵੀ ਸੀਗਾ ਅੱਜ ਇਹ ਇਕੱਲਾ ਹੀ ਸੀਗਾ ਅੱਜ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ ਉਹਨਾਂ 'ਚੋਂ ਦੋ ਕੱਲ ਅਸੀਂ ਗ੍ਰਿਫਤਾਰ ਕਰਨੇ ਸੀਗੇ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ ਜਿਹਦਾ ਕਿ ਇਮੀ ਇਕ ਸਾਡੇ ਹੋਣੇ ਕੁਝ ਸਮਾਂ ਪਹਿਲਾਂ ਹੀ ਹੋਇਆ ਹੈ ਇਹ ਡੂਰਿੰਗ ਹੁਣ ਪੁੱਛਗੇ ਇਸ ਇਨਵੈਸਟੀਗੇਸ਼ਨ ਸਾਰੀ ਚੀਜ਼ ਅਸੀਂ ਵੈਰੀਫਾਈ ਕਰਾਂਗੇ। ਬਿਲਕੁਲ ਜੀ ਟੋਟਲ ਕਿੰਨੀ ਹੋ ਰਹੀ ਹੈ ਚਲੀ ਕਿੰਨੀ ਇਹ ਹਜੇ ਇਮੀਡੀਏਟਲੀ ਹੋਇਆ ਜੀ ਮੈਂ ਤੁਹਾਨੂੰ ਡਿਟੇਲਸ ਪਤਾ ਕਰਕੇ ਸਬਸੀਕੁਐਂਟਲੀ ਇਸ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ। ਠੀਕ ਹੈ ਸੋ ਠੀਕ ਹੈ। ਬਿਲਕੁਲ ਹੋ ਗਈ ਹੈ 16 ਕੈ ਸੈਕਸ਼ਨ ਲੱਗੇ ਇਸ ਵਿੱਚ। ਜਿਹੜੀ ਅੱਜ ਦੀ ਐਫਆਈਆਰ ਇਹ ਤਾਂ ਜਸਟ ਇਨਸੀਡੈਂਟ ਹੋਇਆ ਹੀ ਹੈ ਹੁਨੇ ਇਹ ਅਸੀਂ ਸਟੇਟਮੈਂਟਸ ਵਗੈਰਾ ਲੈ ਕੇ ਇਮੀਡੀਏਟਲੀ ਐਫਆਈਆਰ ਜਿਹੜੀ ਹੈਗੀ ਆ ਉਹ ਦਰਜ ਕਰਾਂਗੇ ਤੇ ਜਿਹੜੀ ਪੁਰਾਣੀ ਐਫਆਈਆਰ ਜਿਹੜੀ ਹੈਗੀ ਅਨਲੋਫਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ ਇਹ ਸ਼ਰਨਪ੍ਰੀਤਿਆ ਸਣੀ ਜਿਹੜਾ ਹੈਗਾ ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ ਮਰਡਰ ਹੋਇਆ ਸੀ ਉਹਦੇ ਵਿੱਚ ਵਾਂਟਡ ਸੀਗਾ ਤਾਂ ਇਹ ਜੋਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਿਸ ਦਾ ਸੀਗਾ ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁਜਰਪੁਰੀਆ ਹੈ ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ ਅਫੇਅਰ 17/23 17/23 ਕਿਲਾ ਪੁਲਾ ਲਾਇ ਪੁਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ ਉਹਦੇ ਵਿੱਚ ਵਾਂਟਡ ਸੀਗਾ ਠੀਕ ਹੈ ਠੀਕ ਹੈ ਠੀਕ ਹੈ